ਪਾਕਿਸਤਾਨ ਹਾਏ ਹਾਏ। ਹਾਏ ਹਾਏ ਹਾਏ। ਆਤੰਕਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪਹਿਲਗਾਂਮ ਦੇ ਵਿੱਚ ਆਤੰਕਵਾਦੀਆਂ ਨੇ ਜੋ ਹਿੰਦੂ ਭਰਾਵਾਂ ਤੇ ਹਮਲਾ ਕੀਤਾ, ਉਸ ਦੇ ਵਿੱਚ ਜੋ ਹਿੰਦੂ ਭਰਾ ਸਾਡੇ ਮਾਰੇ ਗਏ ਨੇ, ਬਹੁਤ ਹੀ ਇੱਕ ਘਿਨਾਉਣੀ ਹਰਕਤ ਕੀਤੀ ਹੈ, ਜੋ ਨਾ ਸਹਿਣਯੋਗ ਹੈ। ਇਹਦਾ ਬਦਲਾ ਜਿਹੜਾ ਸਾਨੂੰ ਭਾਰਤ ਸਰਕਾਰ ਨੂੰ ਬੇਨਤੀ ਕਰਦੇ, ਜਲਦੀ ਤੋਂ ਜਲਦੀ ਇਹਦਾ ਬਦਲਾ ਜਿਹੜਾ ਲਿਆ ਜਾਵੇ ਤੇ ਅੱਗੇ ਵਾਸਤੇ ਜਿਹੜੇ ਇਹੋ ਜਿਹੇ ਹਮਲੇ ਕਦੇ ਪਾਕਿਸਤਾਨ ਸੋਚੇ ਵੀ ਨਾ ਇਸ ਤਰ੍ਹਾਂ ਦੇ ਹਮਲੇ ਕਰਨ ਵਾਸਤੇ। ਕੋਈ ਉਹ ਆਮ ਨਾਗਰਿਕ ਜਿਹੜੇ ਵਿਚਾਰੇ ਘੁੰਮਣ ਫਿਰਨ ਗਏ ਸੀਗੇ, ਉਹ ਜਾ ਕੇ ਆਪਣੇ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਉੱਥੇ ਘੁੰਮਣ ਗਏ ਸੀ, ਉਹਨਾਂ ਉੱਤੇ ਇਹੋ ਜਿਹੇ ਹਮਲੇ ਕਰਨੇ, ਹਮਲਾ ਕਰਕੇ ਮਾਰਨਾ ਉਹਨਾਂ ਨੂੰ ਬਹੁਤ ਹੀ ਘਿਨਾਉਣੀ ਹਰਕਤ ਹੈ। ਅਸੀਂ ਸਾਰੇ ਇਸ ਹਮਲੇ ਦੇ ਬਾਵਜੂਦ, ਚਾਹੇ ਪਹਿਲਾਂ ਵੀ ਹਮਲੇ ਹੋਏ, ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਜਿਹੜਾ ਦਿੱਤਾ ਗਿਆ ਸੀ, ਹੁਣ ਵੀ ਇਸ ਦਾ ਜਿਹੜਾ ਜਵਾਬ ਹੈ, ਭਾਰਤ ਸਰਕਾਰ ਵੱਲੋਂ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ। ਅਸੀਂ ਸਾਰੇ ਹਮੇਸ਼ਾ ਪਹਿਲਾਂ ਵੀ ਇਕੱਠੇ ਹਾਂ ਤੇ ਹੁਣ ਵੀ ਹਮੇਸ਼ਾ ਆਉਣ ਵਾਲੇ ਸਮੇਂ 'ਚ ਵੀ ਸਾਰੇ, ਕੋਈ ਇੱਥੇ ਕੋਈ ਹਿੰਦੂ ਜਾਂ ਸਿੱਖ ਦਾ ਝਗੜਾ ਨਹੀਂ, ਸਾਰੇ ਇਕੱਠੇ ਹੋ ਕੇ ਚੱਲਣ ਵਾਲੇ ਆ ਤੇ ਆਉਣ ਵਾਲੇ ਸਮੇਂ ਵਿੱਚ ਵੀ ਇਕੱਠੇ ਚੱਲਾਂਗੇ।
ਕੀ ਨਾਮ ਤੁਹਾਡਾ? ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਧਮੋਲੀ।
ਹਾਂਜੀ, ਅੱਜ ਪੁਤਲਾ ਫੂਕਿਆ, ਕੀ ਕਹਿਣਾ?
ਦੇਖੋ, ਜੋ ਪਾਕਿਸਤਾਨ ਦੀ ਸ਼ਹਿ ਤੇ ਪਹਿਲਗਾਂਮ ਵਿਖੇ ਨਿਰਦੋਸ਼ ਲੋਕਾਂ ਨੂੰ ਉਹਨਾਂ ਦਾ ਧਰਮ ਪੁੱਛ ਕੇ ਜਿਹੜਾ ਇਹ ਹਮਲਾ ਕੀਤਾ ਗਿਆ, ਇਹਦੇ ਨਾਲ ਜਿਹੜਾ ਪਾਕਿਸਤਾਨ ਤੇ ਉਹਦੀ ਸ਼ਹਿ ਤੇ ਜਿਹੜੀ ਜਥੇਬੰਦੀਆਂ ਕੰਮ ਕਰ ਰਹੀਆਂ, ਉਹ ਸਾਨੂੰ ਡਰਾ ਨਹੀਂ ਸਕਦੀਆਂ। ਤੇ ਮੇਰੀ ਇੱਕੋ ਮੰਗ ਹੈ ਹਿੰਦੁਸਤਾਨ ਸਰਕਾਰ ਨੂੰ ਕਿ ਜਿਹੜਾ ਇਹਨਾਂ ਨੇ ਸਾਡੇ ਤੇ ਭਾਜੀ ਪਾਈ ਹੈ, ਉਹਨੂੰ 11 ਦੇ 101 ਕਰਕੇ ਮੋੜੋ। ਇਹਨਾਂ ਨੂੰ ਪਤਾ ਲੱਗ ਜੇ ਕਿਵੇਂ ਕਹਿੰਦੇ ਨੇ ਕਿਸੇ ਧਰਮ ਜਾਤ ਪੁੱਛ ਕੇ ਨਿਰਦੋਸ਼ ਲੋਕਾਂ ਤੇ ਹਮਲਾ ਕਰੀਦਾ। ਤੇ ਜਿਹੜੀ ਸਾਡੀਆਂ ਉਰੇ ਰਾਜਪੁਰੇ ਅੱਜ ਵੱਖ-ਵੱਖ ਧਰਮਾਂ ਦੇ ਲੋਕ ਇਕੱਠੇ ਹੋ ਕੇ ਇਕਜੁੱਟਤਾ ਦਾ ਆਤੰਕਵਾਦ ਦੇ ਖਿਲਾਫ, ਪਾਕਿਸਤਾਨ ਦੇ ਖਿਲਾਫ ਮੁਜ਼ਾਹਰਾ ਕੀਤਾ ਹੈ, ਤੇ ਅਸੀਂ ਸਾਰੇ ਪੂਰੀ ਤਰ੍ਹਾਂ ਆਪਣੀ ਸਰਕਾਰ ਦੇ ਨਾਲ ਆ ਤੇ ਇਹੀ ਬੇਨਤੀ ਕਰਦੇ ਆ ਕਿ ਆਹ ਇਹ ਨਾ ਹੋਵੇ ਕਿ ਇਹ ਢਿੱਲ ਮੱਠ ਵਾਲਾ ਰਵੱਈਆ ਨਾ ਅਪਣਾ ਲਿਓ ਕਿ ਉਹਨਾਂ ਨੂੰ ਦੁਬਾਰਾ ਪਹਿਲ ਕਰਨ ਦਾ ਦੁਬਾਰਾ ਮੌਕਾ ਮਿਲ ਜੇ। ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ। ਇਹੀ ਮੇਰੀ ਅਪੀਲ।
ਸਰ, ਕੀ ਨਾਮ ਤੁਹਾਡਾ?
ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗਊ ਰਕਸ਼ਾ ਦਲ।
ਸਰ ਜੀ, ਅੱਜ ਸਾਰੇ ਭਾਈਚਾਰੇ ਨੇ ਪੁਤਲਾ ਫੂਕਿਆ ਪਾਕਿਸਤਾਨ ਦਾ, ਕੀ ਕਹਿਣਾ ਸਰ?
ਅੱਜ ਜਿਹੜਾ ਬਾਲਾਕੋਟ ਦੇ ਅੰਦਰ ਪਹਿਲਾਂ ਅਟੈਕ ਹੋਇਆ, ਉਹਦੇ ਆਤੰਕਵਾਦੀ ਭੱਜ ਗਏ।
ਜਿਹੜਾ ਹੁਣ ਪਹਿਲਗਾਮ 'ਚ ਜਿਹੜਾ ਅਟੈਕ ਹੋਇਆ, ਉਹ ਵੀ ਆਤੰਕਵਾਦੀ ਭੱਜ ਗਏ ਉੱਥੋਂ। ਮੇਰਾ ਇਹੀ ਸਰਕਾਰ ਨੂੰ ਸਵਾਲ ਹੈ ਵੀ ਜਿਹੜਾ ਇੰਟੈਲੀਜੈਂਸ ਦਾ ਫੇਲੀਅਰ ਹੈ, ਇਹ ਪੂਰਾ ਜਿਹੜਾ ਦੋਸ਼ ਹੈ ਇਹ ਸਰਕਾਰ ਤੇ ਮੈਂ ਮੜ੍ਹਦਾ ਦੋਸ਼, ਕਿਉਂਕਿ ਉਹਨਾਂ ਦੀ ਕੋਈ ਸਿਕਿਉਰਿਟੀ ਨਹੀਂ, 2000 ਬੰਦੇ ਵਾਸਤੇ ਇੱਕ ਵੀ ਕੋਈ ਗਾਰਡ ਨਹੀਂ, ਤੇ ਆਪ ਜਦੋਂ ਉੱਥੇ ਪਹੁੰਚਦੇ ਆ ਤਾਂ 500 500 ਸਿਕਿਉਰਿਟੀ ਵਾਲੇ ਨਾਲ ਲੈ ਕੇ। ਇਹ ਸਿਰਫ ਆਪ ਦੀ ਸੁਰੱਖਿਆ ਦੇਖ ਰਹੇ ਹੈ, ਦੇਸ਼ ਦੀ ਜਨਤਾ ਦੀ ਕੋਈ ਸੁਰੱਖਿਆ ਨਹੀਂ ਦੇਖ ਰਹੇ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੈਂ ਕਹਾਂਗਾ ਅਸਤੀਫਾ ਦੇਣਾ ਚਾਹੀਦਾ। ਯੋਗੀ ਵਰਗੇ ਨੂੰ, ਯੋਗੀ ਮਹਾਰਾਜ ਨੂੰ ਦੇਸ਼ ਦੀ ਕਮਾਂਡ ਸੰਭਾਲਣੀ ਚਾਹੀਦੀ ਹੈ, ਤਾਂ ਕਿ ਜਿਸ ਤਰ੍ਹਾਂ ਉਹਨਾਂ ਨੇ ਜਿਹਾਦ ਯੂਪੀ ਦੇ ਅੰਦਰ ਖਤਮ ਕਰਿਆ, ਉਹ ਪੂਰੇ ਦੇਸ਼ ਦੇ ਅੰਦਰ ਜਿਹਾਦ ਖਤਮ ਕਰਨ ਵਾਸਤੇ ਇੱਕ ਕਾਬਲ ਇਨਸਾਨ ਸਾਬਤ ਹੋਏਗਾ। ਅੱਜ ਜਿਹੜਾ ਇੱਥੇ ਰੋਸ ਪ੍ਰਦਰਸ਼ਨ ਹੋਇਆ, ਇਹਦੇ ਅੰਦਰ ਸਿੱਖ ਜਥੇਬੰਦੀਆਂ ਔਰ ਸਨਾਤਨੀ ਜਥੇਬੰਦੀਆਂ ਨੇ ਹਿੱਸਾ ਲਿਆ ਤੇ ਸਾਰਿਆਂ ਨੇ ਇੱਕ ਸਾਂਝੇ ਤੌਰ ਤੇ ਇੱਕ ਮੈਸੇਜ ਦਿੱਤਾ ਸਰਕਾਰ ਨੂੰ ਵੀ ਜਦੋਂ ਕਦੀ ਹਿੰਦੂਆਂ ਤੇ ਜਾਂ ਸਰਕਾਰ ਤੇ ਕੋਈ ਹਮਲਾ ਹੁੰਦਾ, ਅਸੀਂ ਸਾਰੇ ਇੱਕ ਹਾਂ।
ਪ੍ਰਧਾਨ ਜੀ, ਕੀ ਨਾਂ ਤੁਹਾਡਾ?
अशोक चक्रवर्ती।
ਹਾਂਜੀ ਸਰ ਜੀ, ਅੱਜ ਪੁਤਲਾ ਫੂਕਿਆ, ਇਹਦੇ ਬਾਰੇ ਜਾਣਕਾਰੀ ਦਿਓ।
जो पहलगाम के अंदर परसों निर्दोष लोगों पर जिहादी मानसिकता वाले इस्लामिक आतंकवादियों ने धर्म पूछकर जो भी हिंदू थे उनको अपनी गोली का निशाना बनाया और ये इस्लामी आतंकवाद के खिलाफ, जिहादियों के खिलाफ आज हमने रोष प्रदर्शन किया और इस्लामी आतंकवाद का पुतला फूका और जो लोग शहीद हुए उनकी आत्मा की शांति के लिए यहाँ पर प्रार्थना की।